ਇਹਦੇ ਚ ਜਿਹੜਾ ਇਹ ਘਟਨਾ 24/9/24 ਦੀ ਰਾਤ ਦੀ ਹੈ ਇਹ ਹਰਪਾਲ ਕੌਰ ਨਾਂ ਦੀ ਲੇਡੀ ਹੈ ਜਿਹਦਾ ਪਿਕਅਪਿੰਡ ਢੁੱਡੀ ਕੇ ਹੈ ਤੇ ਸੋਹਰਾ ਪਿੰਡੋਂ ਦਾ ਹੈਗਾ ਬੁੱਗੀਪੁਰਾ ਤੇ ਉਹਦੀ ਤਿੰਨ ਲੜਕੇ ਬੱਚੇ ਆ ਜਿਹੜੇ ਵਹਿ ਵਰੇ ਨੇ ਪਰ ਉਹਦੀ ਆਪਦੇ ਘਰ ਵਾਲੇ ਦੇ ਨਾਲ ਨਹੀਂ ਸੀ ਬਣਦੀ ਉਹ ਕੋਈ ਕਿ ਕਿ ਕੁੱਟਮਾਰ ਕਰਦਾ ਸੀ ਉਹ ਇਹਨਾਂ ਤੋਂ ਅਲੱਗ ਰਹਿਣ ਲੱਗੀ ਇੱਥੇ ਅਜੀਤਵਾਲ ਇੱਕ ਵੇੜਾ ਬਣਿਆ ਉਹਦੇ ਚ ਇੱਕ ਤੇ ਪਿਛਲੇ 4-5 ਸਾਲ ਤੋਂ ਉਹਦੇ ਇੱਕ ਮਨਪ੍ਰੀਤ ਸਹਿੰਜਣੀ ਕਰੋੜੇ ਦੇ ਨਾਲ ਉਹਦੇ ਸਬੰਧ ਬਣ ਗਏ ਨਿਆਰ ਤੇ ਉਹ ਇਹਨੂੰ ਮਿਲਣ-ਮੁਲਣ ਹਫਤੇ ਬਾਅਦ ਆਉਂਦਾ ਹੁੰਦਾ ਸੀ ਤੇ ਜਿਸ ਦਿਨ ਇਹ 24-9-24 ਨੂੰ ਆਇਆ ਮਿਲਣ ਨੂੰ ਤੇ ਇਹਦੇ ਇੱਥੇ ਕਿਸੇ ਲੜਕੇ ਦੇ ਕੱਪੜੇ ਪਏ ਦੇਖ ਲਏ ਜਿਸ ਤੇ ਉਹਨੂੰ ਇਹ ਸ਼ੱਕ ਹੋ ਗਿਆ ਕਿ ਇਹਦੇ ਕਿਸੇ ਹੋਰ ਨਾਲ ਸਬੰਧ ਹੈ ਉਸ ਵਜ੍ਹਾ ਨੂੰ ਲੈ ਕੇ ਇਹਨਾਂ ਦੀ ਆਪਸ 'ਚ ਝਗੜਾ ਟਕਰਾਰ ਹੋ ਗਈ ਉਸ ਝਗੜੇ ਦੇ ਦੌਰਾਨ ਇਹਦੇ ਉਨੇ ਤੱਕਾ ਤੱਕ ਆ ਮਾਰਿਆ ਤੇ ਇਹਦੇ ਸਿਰ 'ਚ ਸੱਟ ਵੱਜ ਗਈ ਇਹਦੇ ਸਿਰ 'ਚ ਵੀ ਸੱਟ ਲੱਗੀ ਤੇ ਇਹਦੀ ਥੱਬੀ ਸਰਜੀ ਗਲ ਦੇ ਉੱਤੇ ਵੀ ਸੱਟ ਲੱਗੀ ਸੀ ਤੇ ਇਹ ਉਥੋਂ ਪਚ ਗਿਆ ਤੇ ਉਹਦੀ ਲੇਡੀ ਦੀ ਜਿਹੜੀ ਆ ਮੌਤ ਹੋ ਗਈ ਸਵੇਰੇ ਉੱਠ ਕੇ ਲੋਕਾਂ ਨੇ ਦੇਖਿਆ ਵੀ ਉਹ ਉੱਥੇ ਮਰੀ ਪਈ ਸੀ ਫਿਰ ਅਸੀਂ ਆਪਣੀਆਂ अर्ਲੀ ਮਾਰਨਿੰਗ ਜੋ ਸਾਡੇ ਕੋਲ ਇਨਫੋਰਮੇਸ਼ਨ ਪਹੁੰਚੀ ਹੈ ਸੀਜੀਏ ਦੀਆਂ ਤੇ ਥਾਣੇ ਦੀਆਂ ਵੱਖ-ਵੱਖ ਟੀਮਾਂ ਬਣਾਈਆਂ ਤੇ ਪਹਿਲਾ ਲੋਕੇਸ਼ਨ ਲਈ ਤਾਂ ਇਹਦੀ ਲੋਕੇਸ਼ਨ ਜਿਹੜੀ ਆ ਪਿੰਡ ਰੋਡ ਦੇ ਰੂਪਪਤੀ ਦੀ ਆ ਰਹੀ ਸੀ ਉੱਥੇ ਜਦੋਂ ਟੀਮਾਂ ਪਹੁੰਚੀਆਂ ਇਹਦਾ ਘਰ ਨੂੰ ਤਾਂ ਲੋਕ ਲੱਗਾ ਹੋਇਆ ਸੀ ਪਰ ਉੱਥੇ ਹੋਰ ਜਿਹੜੇ ਜਾਣਕਾਰ ਵਿਅਕਤੀਆਂ ਨੇ ਦੀ ਸਲਾਹ ਤੇ ਉਹ ਸਾਰੀ ਉਹਨਾਂ ਦੇ ਲੈ ਕੇ ਕਿ ਇਹਨੂੰ ਅਸੀਂ ਤੋਂ ਪਿੰਡ ਤੋਂ ਹੀ ਗ੍ਰਿਫਤਾਰ ਕਰਦੇ ਸਰ ਇਹਨੂੰ ਅਦਾਲਤ ਤੇ ਪੇਸ਼ ਕੀਤਾ ਸਰ ਹਾਂਜੀ ਇਹਨੂੰ ਮਾਨਯੋਗ ਅਦਾਲਤ ਤੇ ਪੇਸ਼ ਕਰਕੇ ਤੇ ਇਹਦਾ ਇੱਕ ਦਿਨ ਦਾ ਪੁਲਿਸ ਹਵਾਲਾ ਇਹਦੇ ਚ ਜਿਹੜਾ ਇਹ ਘਟਨਾ 24 9 24 ਦੀ ਰਾਤ ਦੀ ਹੈ ਇਹ ਹਰਪਾਲ ਕੌਰ ਨਾਂ ਦੀ ਲੇਡੀ ਐ ਜਿਹਦਾ ਪੀਕਾ ਪਿੰਡ ਟੁੱਡੀਕੇ ਐ ਤੇ ਸੋਹਰਾ ਪਿੰਡ ਉਹਦਾ ਹੈਗਾ ਬੁੱਗੀਪੁਰਾ ਤੇ ਉਹਦੀ ਤਿੰਨ ਲੜਕੇ ਬੱਚੇ ਆ ਜਿਹੜੇ ਵਹਿ ਵਰੇ ਨੇ ਪਰ ਉਹਦੀ ਆਪ ਦੇ ਘਰ ਵਾਲੇ ਦੇ ਨਾਲ ਨਹੀਂ ਸੀ ਬਣਦੀ ਉਹ ਕੋਟੇ ਕੀਕੇ ਕੁੱਟਮਾਰ ਕਰਦਾ ਸੀ ਉਹ ਇਹਨਾਂ ਤੋਂ ਅਲੱਗ ਰਹਿਣ ਲੱਗੀ ਇੱਥੇ ਅਜੀਤਵਾਲ ਇੱਕ ਵੇੜਾ ਬਣਿਆ ਉਹਦੇ ਚ ਇੱਕ ਨੰਬਰ ਤੇ ਪਿਛਲੇ 4-5 ਸਾਲ ਤੋਂ ਉਹਦੇ ਇੱਕ ਮਨਪ੍ਰੀਤ ਸਿੰਘ ਆਲੂ ਦੇ ਸਬੰਧ ਬਣ ਗਏ ਨੇ ਯਾਰ ਤੇ ਉਹ ਇਹਨੂੰ ਮਿਲਣ ਮਿਲਣ ਹਫਤੇ ਬਾਅਦ ਆਉਂਦਾ ਹੁੰਦਾ ਸੀ ਤੇ ਜਿਸ ਦਿਨ ਇਹ 24 9 24 ਨੂੰ ਆਇਆ ਮਿਲਣ ਨੂੰ ਤੇ ਇਹਦੇ ਇੱਥੇ ਕਿਸੇ ਲੜਕੇ ਦੇ ਕੱਪੜੇ ਪਏ ਦੇਖ ਲਏ ਜਿਸ ਤੇ ਉਹਨੂੰ ਇਹ ਸ਼ੱਕ ਹੋ ਗਿਆ ਕਿ ਇਹਦੇ ਕਿਸੇ ਹੋਰ ਨਾਲ ਸਬੰਧ ਹੈ ਉਸ ਵਜ੍ਹਾ ਨੂੰ ਲੈ ਕੇ ਇਹਨਾਂ ਦੀ ਆਪਸ ਵਿੱਚ ਝਗੜਾ ਟਕਰਾਰ ਹੋ ਗਈ ਉਸ ਝਗੜੇ ਦੇ ਦੌਰਾਨ ਇਹਦੇ ਉਹਨੇ ਧੱਕਾ ਧੱਕਾ ਮਾਰਿਆ ਤੇ ਇਹਦੇ ਸਿਰ 'ਤੇ ਸੱਟ ਵੱਜ ਗਈ ਇਹਦੇ ਸਿਰ 'ਤੇ ਵੀ ਸੱਟ ਲੱਗੀ ਤੇ ਇਹਦੀ ਥੱਬੀ ਸਰਜੀ ਗੱਲ ਦੇ ਉੱਤੇ ਵੀ ਸੱਟ ਲੱਗੀ ਸੀ ਤੇ ਇਹ ਉਥੋਂ ਪਚ ਗਿਆ ਤੇ ਉਹਦੀ ਲੇਡੀ ਦੀ ਜਿਹੜੀ ਆ ਮੌਤ ਹੋ ਗਈ ਸਵੇਰੇ ਉੱਠ ਕੇ ਲੋਕਾਂ ਨੇ ਦੇਖਿਆ ਵੀ ਉਹ ਉੱਥੇ ਮਰੀ ਪਈ ਸੀ ਫਿਰ ਅਸੀਂ ਆਪਣੀਆਂ अर्ਲੀ ਮਾਰਨਿੰਗ ਸਾਡੇ ਕੋਲ ਇਨਫੋਰਮੇਸ਼ਨ ਪਹੁੰਚੀ ਹੈ ਸੀਜੀਏ ਦੀਆਂ ਤੇ ਥਾਣੇ ਦੀਆਂ ਵੱਖ-ਵੱਖ ਟੀਮਾਂ ਬਣਾਈਆਂ ਤੇ ਪਹਿਲਾ ਲੋਕੇਸ਼ਨ ਲਈ ਤਾਂ ਇਹਦੀ ਲੋਕੇਸ਼ਨ ਜਿਹੜੀ ਆ ਪਿੰਡ ਰੋਡੇ ਰੂਪਪਤੀ ਦੀ ਆ ਰਹੀ ਸੀ ਤੇ ਉੱਥੇ ਜਦੋਂ ਟੀਮਾਂ ਪਹੁੰਚੀਆਂ ਤੇ ਇਹਦਾ ਘਰ ਨੂੰ ਤਾਂ ਲੋਕ ਲੱਗਾ ਹੋਇਆ ਸੀ ਪਰ ਉੱਥੇ ਹੋਰ ਜਿਹੜੇ ਜਾਣਕਾਰ ਵਿਅਕਤੀਆਂ ਨਾਲ ਦੀ ਸਲਾਹ ਤੇ ਉਹ ਸਾਰੀ ਉਪਰ ਦੇ ਲੈ ਕੇ ਵੀ ਇਹਨੂੰ ਅਸੀਂ ਕੋ ਪਿੰਡ ਤੋਂ ਹੀ ਗ੍ਰਿਫਤਾਰ ਕਰ ਲਿਆ ਸਰ ਇਹਨੂੰ ਅਦਾਲਤ ਤੇ ਪੇਸ਼ ਕੀਤਾ ਸਰ ਹਾਂਜੀ ਇਹਨੂੰ ਅਮਾਨਯੋਗ ਅਦਾਲਤ ਸਪੇਸ ਕਰਕੇ ਤੇ ਦਾ ਇੱਕ ਦਿਨ ਦਾ ਪੁਲਿਸ ਹਮਾਨ